ਇਸੇ ਪਾਲਕੀ ਸਾਹਿਬ ਨੂੰ ਕੱਲ੍ਹ ਨੂੰ ਜਿਹੜਾ ਲੈ ਕੇ ਜਾਣਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਜਿਹੜਾ ਨਗਰ ਕੀਰਤਨ ਜਾਣਾ। ਤਾਂ ਇਸ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਣਾ ਜਦੋਂ ਸਵੇਰੇ ਨਗਰ ਕੀਰਤਨ ਹੈ ਜਿਹੜਾ ਉਹ ਜਾਣਾ। ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਹੈ ਜਿਹੜੀ, ਨੌਜਵਾਨ ਨੇ ਜਿਹੜੇ ਉਹ ਸੇਵਾ ਕਰ ਰਹੇ ਨੇ। ਪਾਲਕੀ ਸਾਹਿਬ ਨੂੰ ਸਜਾਇਆ ਜਾ ਰਿਹਾ ਸੰਗਤ ਵੱਲੋਂ।
ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ ਵੀ ਉਹਨਾਂ ਨੇ ਸਿੱਖ ਕੌਮ ਨੂੰ ਐਡਾ ਜਜ਼ਬਾ ਦੇਤਾ ਵੀ ਉਹ ਨੀਹਾਂ 'ਚ ਖੜਨ ਲੱਗੇ ਵੀ ਉਹਨਾਂ ਨੇ ਡਰੇ ਨਹੀਂ। ਸਾਹਿਬਜ਼ਾਦੇ ਦੀ ਕਿਰਪਾ ਨਾਲ ਹਰੇਕ ਸਾਲ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਪਤਾ ਨਹੀਂ, ਬਹੁਤ ਛੋਟੇ ਸੀ ਉਦੋਂ।
ਸੋਝੀ ਸੰਭਾਲੀ ਹੈ ਤਕਰੀਬਨ, ਜਦੀ ਸੋਝੀ ਸੰਭਾਲੀ ਜਦੇ ਕਰ ਰਹੇ ਆ ਤਕਰੀਬਨ। ਹਾਂਜੀ।
ਤਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੇ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਨ ਚੱਲ ਰਹੇ ਨੇ। ਤਾਂ ਕੱਲ੍ਹ ਨੂੰ ਨਗਰ ਕੀਰਤਨ ਹੈ ਜਿਹੜਾ ਮੁੱਖ ਗੁਰਦੁਆਰਾ ਸਾਹਿਬ ਤੋਂ ਤੁਰਨਾ ਤੇ ਜੋਤੀ ਸਰੂਪ ਸਾਹਿਬ ਤੱਕ ਜਾਣਾ। ਤਾਂ ਪਾਲਕੀ ਸਾਹਿਬ ਹੈ ਜਿਹੜੀ ਸਜਾਉਣ ਦੀ ਸੇਵਾ ਹੋ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਹੈ ਜਿਹੜੀ ਇੱਥੇ ਪਾਲਕੀ ਸਾਹਿਬ ਨੂੰ ਸਜਾਉਣ ਦੀ ਸੇਵਾ ਕਰ ਰਹੀ ਹੈ, ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਇਸੇ ਪਾਲਕੀ ਸਾਹਿਬ ਨੂੰ ਕੱਲ੍ਹ ਨੂੰ ਜਿਹੜਾ ਲੈ ਕੇ ਜਾਣਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਜਿਹੜਾ ਨਗਰ ਕੀਰਤਨ ਜਾਣਾ। ਤਾਂ ਸੰਗਤ ਸੇਵਾ ਕਰ ਰਹੀ ਹੈ, ਨੌਜਵਾਨ ਸੇਵਾ ਕਰ ਰਹੇ ਨੇ, ਬਜ਼ੁਰਗ ਵੀ ਲੱਗੇ ਹੋਏ ਨੇ। ਤਾਂ ਸੇਵਾ ਜਿਹੜੀ ਇਸ ਪਾਲਕੀ ਸਾਹਿਬ ਨੂੰ ਸਜਾਉਣ ਦੀ ਚੱਲ ਰਹੀ ਹੈ, ਸੇਵਾ ਕੀਤੀ ਜਾ ਰਹੀ ਹੈ ਸੰਗਤ ਵੱਲੋਂ। ਤਾਂ ਇੱਧਰ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ ਇੱਧਰਲੇ ਪਾਸੇ। ਤਾਂ ਅੰਦਰ ਸਾਰੀ ਸੇਵਾ ਜਿਹੜੀ, ਕਿਉਂਕਿ ਮਹਾਰਾਜ ਪ੍ਰਕਾਸ਼ ਹੋਣਗੇ ਸਵੇਰੇ, ਇਸ ਦੇ ਵਿੱਚ ਮਹਾਰਾਜ ਨੂੰ ਪ੍ਰਕਾਸ਼ ਕਰਕੇ ਲਿਜਾਇਆ ਜਾਊਗਾ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਤੁਸੀਂ ਕਰ ਰਹੇ ਹੋ ਪਾਲਕੀ ਸਾਹਿਬ ਦੇ। ਤਾਂ ਇਸ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਣਾ ਜਦੋਂ ਸਵੇਰੇ ਨਗਰ ਕੀਰਤਨ ਹੈ ਜਿਹੜਾ ਉਹ ਜਾਣਾ। ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਹੈ ਜਿਹੜੀ, ਨੌਜਵਾਨ ਨੇ ਜਿਹੜੇ ਉਹ ਸੇਵਾ ਕਰ ਰਹੇ ਨੇ। ਇੱਧਰ ਫੁੱਲ ਨੇ ਜਿਹੜੇ ਜਿਹੜੇ ਫੁੱਲ ਲਗਾਏ ਜਾਣੇ ਨੇ ਉਹ ਫੁੱਲ ਇੱਥੇ ਪਏ ਨੇ। ਨੌਜਵਾਨ ਫੁੱਲ ਲਗਾ ਰਹੇ ਨੇ, ਬਜ਼ੁਰਗ ਫੁੱਲ ਲਗਾ ਰਹੇ ਨੇ। ਉੱਪਰ ਵੀ ਤੁਸੀਂ ਦੇਖੋਗੇ ਇਸੇ ਤਰੀਕੇ ਦੇ ਨਾਲ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਪਾਲਕੀ ਸਾਹਿਬ ਨੂੰ ਸਜਾਉਣ ਦੀ। ਪਾਲਕੀ ਸਾਹਿਬ ਸਜਾਈ ਜਾ ਰਹੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਤਾਂ ਦਰਸ਼ਨ ਕਰ ਰਹੇ ਹੋ ਤੁਸੀਂ ਇਸੇ ਪਾਲਕੀ ਸਾਹਿਬ ਦੇ ਵਿੱਚ ਜਿਹੜੇ ਫੁੱਲ ਨੇ ਉਹ ਲਗਾਏ ਜਾ ਰਹੇ ਨੇ। ਚਾਰੇ ਪਾਸਿਓਂ ਫੁੱਲਾਂ ਦੇ ਨਾਲ ਸਜਾਈ ਜਾ ਰਹੀ ਹੈ ਪਾਲਕੀ ਸਾਹਿਬ। ਅੰਦਰਲੇ ਪਾਸੇ ਵੀ ਮੈਟਾਂ ਦੀ ਜਿਹੜੀ ਸੇਵਾ ਉਹ ਚੱਲ ਰਹੀ ਹੈ। ਪਾਲਕੀ ਸਾਹਿਬ ਨੂੰ ਸਜਾਇਆ ਜਾ ਰਿਹਾ ਸੰਗਤ ਵੱਲੋਂ। ਨੌਜਵਾਨ ਨੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਬਜ਼ੁਰਗ ਵੀ ਇੱਥੇ ਸੇਵਾ ਕਰ ਰਹੇ ਨੇ। ਤਾਂ ਕੁਆਂਟਲਾਂ ਦੇ ਹਿਸਾਬ ਨਾਲ ਫੁੱਲ ਹੈ ਜਿਹੜਾ ਉਹ ਲਗਾਇਆ ਜਾ ਰਿਹਾ। ਫੁੱਲਾਂ ਦੀਆਂ ਲੜੀਆਂ ਨੇ ਜਿਹੜੀਆਂ, ਗੇਂਦੇ ਦਾ ਫੁੱਲ ਹੈ, ਹੋਰ ਜਿਹੜੇ ਫੁੱਲ ਨੇ। ਤਾਂ ਇੱਥੋਂ ਸਵੇਰੇ ਜਿਹੜੀ ਪਾਲਕੀ ਸਾਹਿਬ ਚੱਲੇਗੀ ਤਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੇ ਜਿਹੜੇ ਦਿਨ ਨੇ ਉਹ ਚੱਲ ਰਹੇ ਨੇ ਤੇ ਨਗਰ ਕੀਰਤਨ ਜਿਹੜਾ ਚੱਲਣਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਫੁੱਲਾਂ ਦੇ ਨਾਲ ਪਾਲਕੀ ਸਾਹਿਬ ਹੈ ਜਿਹੜੀ ਉਹਨੂੰ ਸਜਾਉਣ ਦੀ ਸੇਵਾ ਚੱਲ ਰਹੀ ਹੈ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਤੁਸੀਂ ਵੀ ਸੇਵਾ ਕਰਨੀ ਆਏ ਹੋ ਇੱਥੇ?
ਹਾਂਜੀ ਹਾਂਜੀ।
ਕਿੱਥੋਂ ਆਏ ਹੋ?
ਉਰੀ ਲੋਕਲ ਹੈ ਜੀ।
ਅੱਛਾ, ਲੋਕਲ ਹੀ ਹੋ ਤੁਸੀਂ?
ਹਾਂਜੀ।
ਕਿੰਨੇ ਸਾਲਾਂ ਤੋਂ ਸੇਵਾ ਕਰਦੇ ਹੋ ਇੱਥੇ
ਕਾਫੀ ਸਾਲਾਂ ਤੋਂ ਕਰਦੇ ਹਾਂ।
ਪਾਲਕੀ ਸਾਹਿਬ ਨੂੰ ਸਜਾਉਣ ਦੀ?
ਹਾਂਜੀ ਹਾਂਜੀ।
ਸਹੀ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ, ਉਹੀ ਪੋਹ ਦੀਆਂ ਰਾਤਾਂ ਚੱਲ ਰਹੀਆਂ ਨੇ। ਅਸੀਂ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਰੱਖਦੇ ਹਾਂ, ਰਜਾਈਆਂ 'ਚ ਰੱਖਦੇ ਹਾਂ ਵੀ ਠੰਡ ਨਾ ਲੱਗ ਜੇ, ਤੇ ਉਹਨਾਂ ਨੇ ਸ਼ਹਾਦਤ ਦਿੱਤੀ ਸੀ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ। ਤਾਂ ਕੀ ਮਹਿਸੂਸ ਕਰਦੇ ਹੋ ਇਹਨਾਂ ਦਿਨਾਂ 'ਚ, ਬੱਚਿਆਂ ਨੂੰ ਦੱਸਦੇ ਹੁੰਦੇ ਹੋ?
ਹਾਂਜੀ ਹਾਂਜੀ, ਬੱਚਿਆਂ ਨੂੰ ਆਪਣੇ ਨੂੰ ਦੱਸਦੇ, ਉਹਨਾਂ ਨੂੰ ਲੈ ਕੇ ਵੀ ਆਉਂਦੇ ਆ ਅਤੇ ਬੱਚਿਆਂ ਨੂੰ ਆਪ ਉਹਨਾਂ ਨੂੰ ਕਹਿੰਦੇ ਹਾਂ ਅਸੀਂ ਵੀ ਉਰੇ ਆਓ। ਹਾਂਜੀ।
ਤਾਂ ਹਰ ਸਾਲ ਤੁਸੀਂ ਇੱਥੇ ਸੇਵਾ ਕਰਦੇ ਹੋ ਪਾਲਕੀ ਜੀ?
ਜਾਂ ਨਾਲ ਆਪਣੇ ਵੀਰ ਜੀ ਆ।
ਜੀ ਜੀ। ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਪਾਲਕੀ ਸਾਹਿਬ ਨੂੰ ਸਜਾਉਣ ਦੀ ਹਰ ਸਾਲ ਸੇਵਾ ਕਰਦੇ ਹੋ ਇੱਥੇ?
ਹਾਂਜੀ ਬਾਬਾ ਜੀ, ਸਾਹਿਬਜ਼ਾਦੇ ਦੀ ਕਿਰਪਾ ਨਾਲ ਹਰੇਕ ਸਾਲ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਪਤਾ ਨਹੀਂ, ਬਹੁਤ ਛੋਟੇ ਸੀ ਉਦੋਂ।
ਸੋਝੀ ਸੰਭਾਲੀ ਹੈ ਤਕਰੀਬਨ, ਜੱਦੀ ਸੋਝੀ ਸੰਭਾਲੀ ਜਦੇ ਕਰ ਰਹੇ ਹਾਂ ਤਕਰੀਬਨ।
ਅੱਛਾ,
ਹਾਂਜੀ,
ਸੋਝੀ ਸੰਭਾਲੀ ਨੂੰ ਤੀਹ ਪੈਂਤੀ ਸਾਲ ਹੋ ਗਏ ਹੋਣਗੇ, ਚਾਲੀ ਸਾਲ।
ਤਕਰੀ- ਤਕਰੀਬਨ ਹੋ ਗਏ ਜੀ। ਹਾਂਜੀ, ਜਿਹੜੀ ਪਾਲਕੀ ਸਾਹਿਬ ਦੀ ਸੇਵਾ ਕਰ ਰਹੇ ਹਾਂ ਤਕਰੀਬਨ ਪੱਚੀ ਕੁ ਸਾਲ ਤਾਂ ਹੋਏ ਗਏ ਆਈਡੀਆ ਜਾਂ ਮਹਾਰਾਜ ਦੀ ਕਿਰਪਾ ਨਾਲ। ਹਾਂਜੀ
ਤਾਂ ਕਦੇ ਜ਼ਾਲਮਾਂ ਨੇ ਸੋਚਿਆ ਹੋਣਾ ਵੀ ਸਿੱਖੀ ਮੁੱਕ ਗਈ, ਸਾਹਿਬਜ਼ਾਦਿਆਂ ਨੂੰ ਮੁਕਾਤਾ, ਮਾਤਾ ਗੁਜਰ ਕੌਰ ਜੀ ਤੇ ਤਸ਼ੱਦਦ ਕਰਕੇ ਸੀ ਸ਼ਹੀਦ ਕਰਤਾ ਉਹਨਾਂ ਨੂੰ, ਪਰ ਸਿੱਖ ਤਾਂ ਹਾਲੇ ਵੀ ਚਾਰੋਂ ਪਾਸੇ ਸਿੱਖ ਹੀ ਸਿੱਖ ਦਿਖ ਰਹੇ ਨੇ।
ਹਾਂਜੀ, ਇਹ ਕਦੇ ਕੌਮ ਖਤਮ ਨਹੀਂ ਹੋ ਸਕਦੀ, ਇਹ ਮਹਾਰਾਜ ਦੀ ਕਿਰਪਾ ਹੀ ਹੈ। ਹਾਂਜੀ।
ਨੀਵਾਂ ਬਹੁਤ ਮਜ਼ਬੂਤ ਨੇ ਜੀ, ਜਿੱਥੇ ਅੱਜ ਆਪਾਂ ਖੜੇ ਆ ਉਹ ਨੀਵਾਂ ਐਡੀਆਂ ਮਜ਼ਬੂਤ ਨੇ ਵੀ ਸਿੱਖੀ ਕਦੇ ਖਤਮ ਹੋ ਹੀ ਨਹੀਂ ਸਕਦੀ। ਜ਼ਾਲਮਾਂ ਦਾ ਤਾਂ ਨਾਸ ਹੋਣਾ ਹੀ ਹੋਣਾ ਹੈ ਜੀ, ਠੀਕ ਹੈ ਨਾ? ਇਹ ਸਾਹਿਬਜ਼ਾਦਿਆਂ ਦੀ ਕਿਰਪਾ ਜੀ।
ਤਾਂ ਉਹੀ ਮੈਨੂੰ ਲੱਗਦਾ ਜ਼ਾਲਮਾਂ ਦੇ ਜਿਨ੍ਹਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਦੇ ਤਾਂ ਮੜੀ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਇੱਥੇ ਨਤਮਸਤਕ ਹੋਣ। ਮੈਂ ਕਹਿੰਦਾ ਦੇਸ਼ਾਂ ਵਿਦੇਸ਼ਾਂ 'ਚ, ਪੂਰੀ ਦੁਨੀਆ 'ਚੋਂ
ਤੁਸੀਂ ਠੰਡੇ ਬੁਰਜ ਵਾਲੀ ਲਾਈਨ ਦੇਖ ਲਓ ਜੀ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਕਿਸੇ ਟਾਈਮ। ਉਸ ਟਾਈਮ ਧੰਨ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਦੁੱਧ ਪਿਲਾਇਆ, ਅੱਜ ਉਹਨਾਂ ਦੀ ਯਾਦ 'ਚ ਕਿੰਨੇ ਸੰਗਤਾਂ ਉਸੇ ਚੀਜ਼ 'ਚ ਵੀ ਅੱਜ ਸਾਹਿਬਜ਼ਾਦੇ ਦੂਜਾ ਦੀਵਾਨ ਆ ਵੀ ਉੱਥੇ ਬੈਠੇ ਹੋਣਗੇ, ਅਸੀਂ ਨਤਮਸਤਕ ਹੋਈਏ। ਇਹ ਉਹਨਾਂ ਦੀ ਕਿਰਪਾ ਹੈ ਜੀ।
ਸਭ ਤੋਂ ਮਹਿੰਗਾ ਦੁੱਧ ਇੱਥੇ ਵਿਕਿਆ ਉਹਨਾਂ ਨੂੰ ਦੁੱਧ ਪਿਲਾਉਣ ਦੇ ਬਦਲੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਸੀਗਾ ਜਿਹੜਾ ਉਹਨਾਂ ਨੂੰ ਕੋਹਲੂ ਚ ਪੀੜ ਦਿੱਤਾ।
ਕੋਲੂ ਚ ਕੋਲੂ ਚ ਪੀੜਤਾ ਜੀ, ਸਹੀ ਗੱਲ ਹੈ।
ਦੀਵਾਨ ਟੋਡਰਮਲ ਜੀ ਤੇ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਉਹਨਾਂ ਨੇ ਸੰਸਕਾਰ ਕੀਤਾ।
ਜਿਨ੍ਹਾਂ ਦੇ ਸਰ ਜ਼ੁਲਮ ਹੋਏ ਨੇ ਜੀ, ਅੱਜ ਉਹਨਾਂ ਦਾ ਹੀ ਨਾਮ ਹੈ, ਠੀਕ ਹੈ ਨਾ ਜੀ। ਜਿਨ੍ਹਾਂ ਦੇ ਜ਼ੁਲਮ ਹੋਏ ਨੇ ਉਹਨਾਂ ਦਾ ਨਾਮ ਆ ਇਹ, ਉਹਨਾਂ ਦੀ ਉਹ ਕਿਰਪਾ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ ਵੀ ਉਹਨਾਂ ਨੇ ਸਿੱਖ ਕੌਮ ਨੂੰ ਐਡਾ ਜਜ਼ਬਾ ਦੇਤਾ ਵੀ ਉਹ ਨੀਹਾਂ 'ਚ ਖੜਨ ਲੱਗੇ ਵੀ ਉਹਨਾਂ ਨੇ ਡਰੇ ਨਹੀਂ, ਡਰੇ ਨਹੀਂ,
ਗੁਰੂ ਸਾਹਿਬ ਨੇ ਆਪਣੇ ਪੁੱਤਰਾਂ ਨੂੰ ਵੀ ਵਾਰਤਾ, ਫਿਰ ਵੀ ਮੱਥੇ ਤੇ ਤਿਊੜੀ ਨਹੀਂ ਪਾਈ ਤੇ ਜੈਕਾਰੇ ਹੀ ਲਾਉਂਦੇ ਰਹੇ।
ਜਕਾਰੇ ਲਾਉਂਦੇ, ਜਕਾਰੇ ਹੀ ਲਾਉਂਦੇ ਰਹੇ ਜੀ। ਠੀਕ ਹੈ ਜੀ। ਦੋ ਪੁੱਤਰ ਚਮਕੌਰ ਸਾਹਿਬ, ਦੋ ਇੱਥੇ, ਠੀਕ ਹੈ ਜੀ। ਪਿਤਾ ਜੀ ਨੂੰ ਆਪ ਆਪਣੀ ਹੱਥੀਂ ਦਿੱਲੀ ਤੋਰਿਆ, ਬਹੁਤ ਵੱਡਾ ਦੇਣ ਹੈ ਜੀ ਉਹਨਾਂ ਦੀ। ਸਿੱਖ ਕੌਮ ਕਦੇ ਆਪਣਾ ਤਿਲ ਤਿਲ ਕਟਾ ਕੇ ਵੀ ਪੂਰਾ ਨਹੀਂ ਕਰ ਸਕਦੀ ਉਹਨਾਂ ਦਾ ਜੀ। ਹਾਂਜੀ, ਬਿਲਕੁਲ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਦੇ ਵਿੱਚ ਕਿਸ ਤਰੀਕੇ ਦੀ ਸ਼ਰਧਾ ਹੈ। ਪਾਲਕੀ ਸਾਹਿਬ ਹੈ ਜਿਹੜੀ, ਉਹਨੂੰ ਸਜਾਉਣ ਦੀ ਸੇਵਾ ਚੱਲ ਰਹੀ ਹੈ। ਸਵੇਰੇ ਨਗਰ ਕੀਰਤਨ ਇੱਥੋਂ ਨਿਕਲਣਾ, ਤਾਂ ਪਾਲਕੀ ਸਾਹਿਬ ਨੂੰ ਸਜਾਉਣ ਦੀ ਸੇਵਾ ਰਾਤ ਨੂੰ ਹੀ ਸ਼ੁਰੂ ਹੋ ਚੁੱਕੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab T V, Shri Fatehgarh Sahib.